ਆ ਜਾਓ ਮੇਅਰ ਸਾਹਿਬ, ਆ ਜਾਓ ਕੋਈ ਅੱਗੇ ਅੱਗੇ ਆਣ ਦੇ, ਅੱਗੇ ਆਣ ਦਿਓ। ਮੇਅਰ ਸਾਹਿਬ ਅੱਗੇ ਆਓ, ਅੱਗੇ ਆਓ ਤੁਸੀਂ, ਅੱਗੇ ਆਓ, ਬਾਹਰ ਲਿਓ ਗੇਟ। ਹਟ ਜਾ ਯਾਰ, ਬਾਹਰ ਆਣ ਦੇ।
ਉਧਰ ਵੀ ਭਾਈ ਦੇ ਵੀ ਪਾ ਗਏ ਉਧਰ।
ਦੋ ਮਿੰਟ ਰੁਕ ਲੈ।
ਜਿੰਦਾਬਾਦ! ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੜੇ ਨਾਲ ਉਹਨਾਂ ਨਾਲ
ਦੇਖਿਓ ਭਾਈ, ਭਾਈ ਸਾਹਿਬ।
ਭਾਈ, ਤੁਸੀਂ ਹੱਥ ਮਾੜਾ ਥੱਲੇ ਰੱਖੋ, ਉਹਨਾਂ ਨੂੰ ਕਰਨ ਦਿਓ।
ਮਾੜਾ ਇੱਕ ਮਿੰਟ ਭਾਈ, ਮਨਜੀਤ ਇੱਥੇ।
ਠੀਕ ਹੈ, ਹੋ ਜਾ ਪਿੱਛੇ ਨੂੰ ਭਾਜੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ
ਵਿਕਟਰੀ ਬਣਾ ਲਓ। ਭਾਈ ਸਾਹਮਣੇ ਦੇਖੋ ਸਾਰੇ ਨੇ ਭਾਜੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਜਿੱਤ ਹਾਸਲ ਹੋਈ, ਕਿੱਦਾਂ ਮਹਿਸੂਸ ਕਰ ਰਹੇ ਹੋ?
ਮੈਨੂੰ ਵਧੀਆ ਮਹਿਸੂਸ ਹੁੰਦਾ ਹੈ, ਮਤਲਬ ਸੱਤ ਨੰਬਰ ਵਾਰਡ ਵਾਲਿਆਂ ਨੇ ਮੈਨੂੰ ਜਿਤਾਇਆ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਸਾਰਿਆਂ ਰਲ ਮਿਲ ਕੇ ਖੁਸ਼ੀ ਦਾ ਮਾਹੌਲ ਹੈ।
ਕਿੰਨ- ਕਿੰਨੀਆਂ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ?
ਇਹ ਜੋੜ ਤਾਂ ਹਾਲੇ ਕੀਤਾ ਨਹੀਂ, ਅਲੱਗ-ਅਲੱਗ ਮੈਂ ਦੱਸ ਸਕਦੀ।
ਡੇਢ ਸੌ ਵੋਟ ਲਗਭਗ।
ਡੇਢ ਸੌ ਦੇ ਲਗਭਗ।
ਡੇਢ ਸੌ ਦੇ ਲਗਭਗ।
ਜਿਹੜਾ ਜਿੱਤ ਦਾ ਜਿਹੜਾ ਸ਼੍ਰੇਅ ਕਿਹਨੂੰ ਦੇਣਾ ਚਾਹੁੰਦੇ ਹੋ ਤੁਸੀਂ?
ਵਾਰਡ ਵਾਸੀਆਂ ਨੂੰ।
ਵਾਰਡ ਵਾਸੀਆਂ ਨੂੰ।
ਵਾਰਡ ਦੇ ਜਿਹੜੇ ਕੰਮ ਰਹਿੰਦੇ ਅਧੂਰੇ ਕੰਮਾਂ ਨੂੰ ਕਿੱਦਾਂ ਤੁਸੀਂ ਪਹਿਲ ਦੇ ਆਧਾਰ ਤੇ ਕਰੋਗੇ?
ਪਹਿਲ ਦੇ ਆਧਾਰ ਤੇ ਕੀਤਾ ਜਾਊਗਾ।
ਆਮ ਆਦਮੀ ਪਾਰਟੀ ਜਿੰਦਾਬਾਦ! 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 ਆਮ ਆਦਮੀ ਪਾਰਟੀ।
ਦੇਖੋ, ਸਿੱਧੀ ਜਿਹੀ ਗੱਲ ਹੈ, ਵਾਰਡ ਨੰਬਰ ਛੇ ਦੇ ਵਿੱਚ ਸਾਡੇ ਬੱਬੀ ਭਾਜੀ ਔਰ ਬਹੁਤ ਹੀ ਵਧੀਆ ਜਾਣੀ ਕਿ ਵਾਰਡ ਨੰਬਰ ਛੇ ਦੇ ਵੋਟਰਾਂ ਨੇ ਉਹਨਾਂ ਨੂੰ ਜਿਹੜਾ ਸਮਰਥਨ ਦਿੱਤਾ। ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਦੇ ਵਿਕਾਸ ਦੇ ਕੰਮ, ਉਹਨਾਂ ਦਾ ਲੋਕਾਂ ਦੇ ਨਾਲ ਮਿਲਵਰਤਨ, ਲੋਕਾਂ ਨੇ ਮੋਹਰ ਲਾਈ ਆ ਇਸ ਗੱਲ ਦੇ ਉੱਪਰ ਔਰ ਉਹਨਾਂ ਨੂੰ ਬਹੁਤ ਹੀ ਵੱਡੇ ਫਰਕ ਦੇ ਨਾਲ ਜਿਹੜਾ ਆ ਉਹਨਾਂ ਨੂੰ ਜਿਹੜਾ ਪਹਿਲੀ ਵਾਰ ਜਿਹੜਾ ਉਹ ਬਣੇ ਹੈਗੇ ਰਜੇਸ਼ਵਰ ਦਿਆਲ ਬੱਬੀ ਜੀ। ਅੱਗੇ ਉਹਨਾਂ ਦੇ ਭਾਈ ਸਾਹਿਬ ਜਿਹੜੇ ਸਾਡੇ ਐਮਐਲਏ ਆ, ਜਿਹੜੇ ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੱਪਾ ਜੀ, ਉੱਥੇ ਚਾਰ ਵਾਰ ਕੌਂਸਲਰ ਰਹਿ ਚੁੱਕੇ ਆ। ਇਸ ਤਰ੍ਹਾਂ ਵਾਰਡ ਨੰਬਰ ਸੱਤ ਦੇ ਵਿੱਚ ਆਮ ਆਦਮੀ ਪਾਰਟੀ ਦੇ ਬੜੇ ਅਣਥੱਕ ਵਿਅਕਤੀ, ਮਿਹਨਤੀ ਔਰ ਜਿਹੜੇ ਕਿ ਗਰਾਊਂਡ ਲੈਵਲ ਦੇ ਉੱਪਰ ਇਹਨਾਂ ਨੇ ਕੰਮ ਕੀਤਾ, ਮਨਜੀਤ ਸਿੰਘ ਜੀ, ਇਹਨਾਂ ਦੇ ਵਾਈਫ ਨਰਿੰਦਰ ਕੌਰ ਜੀ, ਜਿਹੜੇ ਕਿ ਭਾਰੀ ਵੋਟਾਂ ਦੇ ਨਾਲ ਜਿਹੜਾ ਵਾਰਡ ਨੰਬਰ ਸੱਤ ਦੇ ਵਿੱਚੋਂ ਜਿੱਤੇ ਆ। ਮੈਂ ਸਾਰੇ ਹੀ ਵਾਰਡ ਨੰਬਰ ਛੇ ਦੇ ਸੱਤ ਦੇ ਨਿਵਾਸੀਆਂ ਨੂੰ ਆਪਣੇ ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਮਨਜੀਤ ਸਿੰਘ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਇਹਨਾਂ ਨੂੰ ਕਿਸੇ ਵੀ ਵਾਰਡ ਦੇ ਵਿੱਚ ਕਮੀ ਨਹੀਂ ਆਉਣ ਦਿੱਤੀ ਜਾਏਗੀ ਵਿਕਾਸ ਦੇ ਕੰਮਾਂ 'ਚ ਔਰ ਹਰ ਤਰ੍ਹਾਂ ਦੇ ਨਾਲ ਇਹਨਾਂ ਦਾ ਪੂਰਾ ਸਾਥ ਦਿੱਤਾ ਜਾਏਗਾ। ਬਹੁਤ ਬਹੁਤ ਧੰਨਵਾਦ ਸਾਰੇ ਹੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਜੀ ਸਾਡੇ ਚੈਨਲ ਦਾ।
ਹਾਂਜੀ, ਤੇ ਜੇ ਮੇਰੀ ਜਿੱਤ ਜਿਹੜੀ ਆ, ਆਮ ਆਦਮੀ ਪਾਰਟੀ ਦੀ ਜਿੱਤ ਆ, ਆਮ ਵਰਕਰ ਦੀ ਜਿੱਤ ਆ। ਜਿੰਨੇ ਵੀ ਸੀਨੀਅਰ ਲੀਡਰਸ਼ਿਪ ਆ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਇਹ ਉਹਨਾਂ ਦੀ ਸਾਂਝੀ ਤੌਰ ਤੇ ਜਿੱਤ ਹੈ, ਮੇਰੀ ਇਕੱਲੇ ਦੀ ਜਿੱਤ ਨਹੀਂ। ਮੈਂ ਉਹਨਾਂ ਦਾ ਧੰਨਵਾਦ, ਮੈਂ ਆਪਣੀ ਪੂਰੀ ਸੱਤ ਨੰਬਰ ਵਾਰਡ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ, ਭਾਰੀ ਵੋਟਾਂ ਦੇ ਨਾਲ ਮੈਨੂੰ ਜਿਤਾਇਆ। ਠੀਕ ਆ, ਬਾਕੀ ਮੈਂ ਪਹਿਲਾਂ ਵੀ ਢਾਈ ਸਾਲ ਤੋਂ ਕੰਮ ਕਰ ਰਿਹਾ ਸੀਗਾ, ਹੁਣ ਇਹਨਾਂ ਨੇ ਮੈਨੂੰ ਮਜ਼ਬੂਤ ਕੀਤਾ। ਹੁਣ ਮੈਂ ਇਹਨੂੰ ਭਰੋਸਾ ਦਵਾਨਾ ਤੁਹਾਡੇ ਨਾਲ, ਮੈਂ ਜੋ ਵੀ ਵਾਅਦੇ ਕੀਤੇ ਗਏ ਐਨ ਪੂਰੇ ਕਰੂੰਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ
ਦੋ ਜਿੱਤੇ, ਇੱਕ ਹਾਰੇ।
ਹੁਸ਼ਿਆਰਪੁਰ ਵਿਧਾਨ ਸਭਾ ਦੇ ਵਿੱਚ, ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਜਿਹੜੀ ਛੇ ਨੰਬਰ ਔਰ ਸੱਤ ਨੰਬਰ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਆ, ਉਸ ਜਿੱਤ ਦੇ ਹੱਕਦਾਰ ਸਾਰੇ ਹੁਸ਼ਿਆਰਪੁਰ ਵਾਸੀ ਆ ਔਰ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਔਰ ਮੈਂ ਕਹਿੰਦਾ ਵੀ ਸ਼੍ਰੀ ਭਗਵੰਤ ਮਾਨ ਜੀ ਦੀ ਨੀਤੀਆਂ ਉੱਤੇ ਲੋਕਾਂ ਨੇ ਫਿਰ ਦੁਬਾਰਾ ਇੱਕ ਵਾਰ ਮੋਹਰ ਲਾ ਕੇ ਇਹ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਕਿ ਲੋਕ ਭਲਾਈ ਦੇ ਕ- ਕੰਮਾਂ ਦੇ ਵਿੱਚ ਔਰ ਅ, ਆਮ ਲੋਕਾਂ ਦੀ ਪਹਿਲੀ ਪਸੰਦ ਬਣ ਚੁੱਕੀ ਆ ਆਮ ਆਦਮੀ ਪਾਰਟੀ। ਸੋ ਮੈਂ ਸਾਰੇ ਹੀ ਹੁਸ਼ਿਆਰਪੁਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਉੱਥੇ ਆਸ ਕਰਦਾ ਕਿ ਤੁਸੀਂ ਸਾਰੇ ਹੀ, ਅਸੀਂ ਸਾਰੇ ਜਿੰਨੇ ਵਰਕਰ ਹੈ ਜਿਨ੍ਹਾਂ ਨੇ ਮਿਹਨਤ ਕੀਤੀ, ਅੱਜ ਇੱਥੇ ਸਾਰੇ ਅ, ਬਿਰਾਜਮਾਨ ਨੇ। ਇਹ ਜਿਹੜੇ ਸਾਡੇ ਛੇ ਸੱਤ ਨੰਬਰ ਤੋਂ ਕੈਂਡੀਡੇਟ ਸੀਗੇ ਆਮ ਆਦਮੀ ਪਾਰਟੀ ਦੇ, ਸ਼ੁਰੂ ਦੇ ਦੌਰ ਦੇ ਚੱਲੇ ਹੋਏ ਸਾਥੀ ਸੀਗੇ, ਜਿਨ੍ਹਾਂ ਨੇ ਬਹੁਤ ਵੱਡੀ ਜਿੱਤ ਦਰਜ ਕਰਕੇ ਅੱਜ ਇਹ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਕਿ ਆ, ਲੋਕਾਂ ਨੂੰ ਜਿਹੜੀ ਸਹੂਲਤਾਂ ਵੀ ਦਿੰਦੀ ਆ ਔਰ ਲੋਕਾਂ ਦਾ ਦਿਲਾਂ ਦੇ ਵਿੱਚ ਵੀ ਬਸੀ ਹੋਈ ਆ। ਮੈਂ ਬਹੁਤ ਬਹੁਤ ਵਧਾਈ ਪੇਸ਼ ਕਰਦਾ, ਧੰਨਵਾਦ।